ਤੇਰਾ ਬਈ ਜਾਗੋ ਵਿੱਚ ਤੇਲ ਮੁੱਕ ਗਿਆ। ਕੀ ਹਾਲ ਵੇ ਭਮੱਕੜਾ ਤੇਰਾ ਵੇ ਦੀਵੇ ਵਿੱਚੋਂ ਤੇਲ ਮੁੱਕ ਗਿਆ। ਕੋਈ ਪਾਊਗਾ ਨਸੀਬਾਂ ਵਾਲਾ ਬਈ ਜਾਗੋ ਵਿੱਚ ਤੇਲ ਮੁੱਕ ਗਿਆ। ਕੋਈ ਪਾਊਗਾ ਨਸੀਬਾਂ ਵਾਲਾ ਬਈ ਜਾਗੋ ਵਿੱਚੋਂ ਤੇਲ ਮੁੱਕ ਗਿਆ। ਗੁਰਜੀਤ ਵੀਰੇ ਨੇ ਇੱਕੀ ਹਜ਼ਾਰ ਦੀ ਜਾਗੋ ਚ ਤੇਲ ਪਾਇਆ ਵੀ ਜੋੜੀ ਜੀਵੇ ਬੱਚਿਆਂ ਦੀ, ਜਿਹਨੇ ਜਾਗੋ ਦਾ ਮਾਣ ਵਧਾਇਆ ਵੀ ਜੋੜੀ ਜੀਵੇ ਬੱਚਿਆਂ ਦੀ, ਜਿਹਨੇ ਜਾਗੋ ਦਾ ਮਾਣ ਵਧਾਇਆ ਵੀ ਜੋੜੀ ਜੀਵੇ ਬੱਚਿਆਂ ਦੀ। ਆਈਆਂ ਵੇ ਤੇਰੀਆਂ ਦਾਦਕੀਆਂ ਕੀ ਗਈਆਂ ਵੇ ਲੰਬੀਆਂ ਦਾਦਕੀਆਂ। ਆਸੀ ਹਾਜ਼ਰ ਖੜੀਆਂ ਵੇ ਗੁਰਜੀਤ ਤੇਰੀਆਂ ਦਾਦਕੀਆਂ, ਆਸੀ ਹਾਜ਼ਰ ਖੜੀਆਂ ਵੇ ਗੁਰਜੀਤ ਤੇਰੀਆਂ ਦਾਦਕੀਆਂ। ਖਾਦੇ ਸੀ ਲੱਡੂ ਜੰਮੇ ਸੀ ਗੱਡੂ ਉਹ ਛੱਪੜੇ ਤੇ ਖੋਲੋ ਖੋਲੋ ਨੀ ਪਰਿੰਡਾ ਵਾਲੀ ਕੋਠੜੀ, ਨਾਨਕਿਆਂ ਨੂੰ ਮਨਾ ਕਰ ਦੋ। ਇਹਨਾਂ ਨਾਨਕਿਆਂ ਦੀ ਗਲੇ ਪਵੀਰੀ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੋੜੇ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੋੜੇ ਬੋਲੇ, ਇਹਨਾਂ ਨਾਨਕਿਆਂ ਦੀ ਕੱਢੋ ਪਿੰਡੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕੱਢੋ ਪਿੰਡੋਂ ਬਾਹਰ, ਇਹਨਾਂ ਨਾਨਕਿਆਂ ਨੂੰ ਫਸਣਿਆਂ ਦੇ ਮਾਰ। ਸਗੀ ਨਾਨਕਿਆਂ ਸਾਡੀ ਨਾਨਕਿਆਂ ਨੂੰ ਪੈ ਗਈ ਕੱਢਣੀ ਪੂਛ ਫਸ ਗਈ ਨਾਨਕਿਆਂ ਸਾਡੀ ਮਿੱਟੀ ਦਾ ਢੇਰ ਦਿਓ ਪੋਚਾ, ਨਾਨਕਿਆਂ ਨੂੰ ਧੁੱਪ ਵੱਲ।
ਨਹੀਂ, ਫਿਰ ਸਾਨੂੰ ਤਾਂ ਦਿਓ ਮੈਕ।
ਖਾਣਾ ਯਾਰੀ
ਮੈਕ ਦਿਓ ਮੈਕ।
ਨਹੀਂ ਨਹੀਂ ਵੇ ਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ।
ਮੈਕ ਦਿਓ ਨਾ ਬਾਈ, ਮੈਕ ਦਿਓ ਬਾਈ, ਮੈਕ। ਨਾਨਕਿਓ ਮੈਕ ਦਿਓ ਸਾਨੂੰ, ਨਾਨਕਿਆਂ ਨੂੰ ਮੈਕ ਦੋਗੇ ਤਾਂ ਗਾਵਾਂਗੇ ਬਈ।
ਭੂਆ ਸੋਹਣੀ ਸੁਨੱਖੀ ਨਾ ਸਭੂਆ ਦੀਆਂ ਚੌੜੀਆਂ, ਤੂੰ ਤਾਂ ਭੂਆ ਸੋਹਣੀ ਨਾਸਾਂ ਮੈਂ ਦੀਆਂ ਚੌੜੀਆਂ, ਤੂੰ ਤਾਂ ਭੂਆ ਸੁਨੱਖੀ। ਉਹਨੂੰ ਫੜਾ ਦੇ। ਵੀਰੇ ਭੈਣਾਂ ਨੂੰ ਸਮਝਾ ਲੈ, ਅੜੀਆਂ ਕਰਦੀ ਐ, ਸਾਡੇ ਭੈਣਾਂ ਨੂੰ ਸਮਝਾ ਲੈ, ਇਹ ਅੜੀਆਂ ਕਰਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜਦੀ ਐ ਸਾਡੇ। ਭੈਣ ਨੂੰ ਭੈਣ ਨੂੰ ਸਮਝਾ। ਤੂੰ ਕਹਦੇ ਹੁਣ।
ਚਲੋ ਬਾਰੀ ਬੱਟੇ ਦੇ ਦੇ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਸਾਡੇ ਪਿੰਡ ਦੇ ਛੜੇ, ਸਾਡੇ ਪਿੰਡ ਦੇ ਛੜੇ ਨੀ, ਇਹ ਤਾਂ ਛੜਿਆਂ ਦੀ ਪੌੜੀ ਚੜ੍ਹਦੀ ਐ। ਸਾਡੇ ਪਿੰਡ ਦੇ ਛੜੇ ਨੀ, ਇਹ ਤਾਂ ਛੜਿਆਂ ਦੀ ਪੌੜੀ ਚੜ੍ਹਦੀ ਐ।
ਸਾਡੇ ਪਿੰਡ ਦੇ ਬੁੜੇ ਬੁੜਿਆਂ ਦੀ ਪੌੜੀ ਚੜ੍ਹਦੀ ਹੈ। ਦਾਦਕੇ ਦਾਦਕੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ, ਸਾਡੇ ਚੰਗੇ ਭਲੇ ਮੁੰਡੇ ਸਾਨੂੰ ਸੈਂਤ ਕਰਦੀ ਐ, ਸਾਡੇ ਚੰਗੇ ਭਲੇ ਮੁੰਡੇ ਸਾਨੂੰ ਸੈਂਤ ਕਰਦੀ ਐ।
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਸਾਡੇ ਪਿੰਡ ਦੇ ਮੁੰਡੇ, ਸਾਡੇ ਪਿੰਡ ਦੇ ਮੁੰਡੇ ਤਾਂ ਮੁੰਡਿਆਂ
ਮੂੰਹ ਨੀ ਲਾਇਆ ਨੀ ਮੇਰੇ ਮੂੰਹ ਵਰਗਾ, ਤੇਰੇ ਮੂੰਹ ਨੀ ਲਾਇਆ ਨੀ ਮੇਰੇ ਮੂੰਹ ਵਰਗਾ, ਤੇਰੇ ਮੂੰਹ ਨੀ ਲਾਇਆ ਨੀ ਮੇਰੇ। ਧਾਰ ਕੱਢਣ ਦਾ ਵੇਲਾ, ਦਾਦਕਿਆਂ ਨੂੰ ਕੱਖ ਪਾ ਦੇ। ਹੁਣ ਧਾਰ ਕੱਢਣ ਦਾ ਵੇਲਾ, ਦਾਦਕਿਆਂ ਨੂੰ ਕੱਖ ਪਾ ਦੇ। ਧਾਰ ਕੱਢਣ ਦੇ ਵੇਲੇ ਟੋਬੇ ਜਾ ਵੜੀਆ, ਧਾਰ ਕੱਢਣ ਦੇ ਵੇਲੇ ਟੋਬੇ ਜਾ।
ਨਹੀਂ ਬਾਤ ਲੈ।
ਦਾਦਕੀ ਕੁੜੀ ਨੇ ਸੁੱਤਣ ਸਮਾਈ, ਵਿੱਚੇ ਰਜ਼ਾਈਆਂ ਮੋਰੀਆਂ ਨੀ, ਮੁੰਡੇ ਆਖਦੇ, ਮੁੰਡੇ ਆਖਦੇ ਪੱਟੋ ਦੀਆਂ ਲੱਤਾਂ ਗੋਰੀਆਂ, ਮੁੰਡੇ
ਹੈਲੋ। ਮਾਮੀ ਕੁੜੀਏ ਜੱਟ ਚਾਰੇ ਖਾਲੇ ਪੇਟ ਪੂਣੀ ਤੰਦ ਨੂੰ ਨੀ, ਮੁੰਡੇ ਦੇਖਦੇ, ਮੁੰਡੇ ਦੇਖਦੇ ਸੰਦੂਰੀ ਮਾਮੀ ਤੇਰੇ ਰੰਗ ਨੂੰ ਨੀ, ਮੁੰਡੇ ਦੇਖਦੇ।
ਮੈਂ ਮੈਂ ਮਰਜ ਮੈਂ ਮਰਜੀ ਦੀ ਮਾਲਕ ਦਾ ਕਿਉਂ ਕੀ ਇਹ ਵੀ ਜਾਂਦੀ ਜਾਂਦੀ ਵੀ ਸਾਰਾ ਸਮਾਨ ਲੈ ਲਿਆ, ਕੱਪੜੇ ਵੀ ਲੈ ਲਏ, ਸਾਰਾ ਸਮਾਨ ਲੈ ਲਏ ਕਿ ਸਾਰੇ ਪੈਸੇ ਲਾਤੇ ਰਾਣੀ ਨੇ ਤਾਂ ਭਾਈ ਅੱਠ ਨੂੰ ਹੋ ਗਿਆ। ਤੇ ਇਹ ਕਹਿੰਦੀ ਭਈ ਮੇਰੇ ਕੋਲ ਤਾਂ ਆਪਣੀ ਪੈਸੇ ਆ, ਕਹਿੰਦੀ ਮੇਰੇ ਕੋਲ ਖਾਲੀ ਕਰਕੇ ਅੱਡੇ ਤੇ ਖੜੀ ਆ। ਤੇ ਚੱਲ ਕਹਿੰਦੀ ਹੁਣ ਕੀ ਕਰੀਏ? ਕਹਿੰਦੀ ਕੀ ਕਰਨਾ, ਚੱਲ ਬੱਸ ਤੇ ਲਾਸਟ ਬੱਸ ਉਹ ਤੇ ਚੜ ਜਾਣੀ ਆ। ਭਾਈ ਬੱਸ ਆਈ ਕੀ, ਬੱਸ 'ਚ ਇੰਨੀ ਭੀੜ ਆ। ਰਾਣੀ ਕਹਿੰਦੀ ਕਹਿੰਦੀ ਨਹੀਂ ਹੁਣ ਕੀ ਕਰੀਏ, ਆਪਾਂ ਬੱਸ 'ਚ ਚੜੀਏ ਕਿ ਨਾ? ਕਹਿੰਦੀ ਚੜਨਾ ਪਊਗਾ, ਲਾਸਟ ਬੱਸ ਹੈਗੀ।
ਅੱਛਾ
ਅੱਛਾ। ਇਹ ਹੁਣ ਉਹ ਰਾਣੀ ਨੂੰ ਕਹਿੰਦੀ ਚੱਲ ਭਾਬੀ ਐਂ ਕਰਦੇ ਆ, ਚੜ ਜਾਂਦੇ ਆ। ਮੈਂ ਕਿਹਾ ਚੱਲ। ਕਹਿੰਦੀ ਠੀਕ ਹੈ। ਅੱਗੇ ਬੱਸ 'ਚ ਭੀੜ ਆ, ਕਹਿੰਦੀ ਮੈਂ ਤਾਂ ਨਹੀਂ ਚੜਦੀ, ਸੀਟ ਨਹੀਂ ਹੈਗੀ। ਚੱਲ ਚੜ ਗਈ। ਭਾਈ ਕਹਿੰਦੀ ਅੱਗੇ ਉਹ ਕਨੈਕਟਰ ਕਹਿੰਦਾ ਅੱਗੇ ਹੋ ਕੇ ਬੈ ਬੀਬੀ, ਧੱਕਾ ਮੁੱਕੀ ਸੈ ਬੀਬੀ, ਅੱਗੇ ਹੋ ਕੇ ਬੈ ਬੀਬੀ, ਧੱਕਾ ਮੁੱਕੀ ਸੈ ਬੀਬੀ, ਅੱਗੇ ਹੋ ਕੇ ਬੈ ਬੀਬੀ, ਧੱਕਾ ਮੁੱਕੀ ਸੈ ਬੀਬੀ, ਅੱਗੇ।
ਮਾਮੀ ਮਾਮੇ ਨਾਲ ਲੜ ਕੇ ਹਵੇਲੀ ਮਾਰੇ।
ਪੂਰਾ ਕਰ ਨਾ ਭਾਈ, ਵਿਚਾਲੇ ਰਹਿੰਦੀ ਆ ਇੱਕ ਮਿੰਟ।
ਚਲੋ ਭਾਈ, ਆ ਗਈ ਟਿਕਟ ਦੀ ਵਾਰੀ।
ਜਿੱਦ ਜਦਾਈ ਨਾ ਕਰੋ, ਬੋਲੀਆਂ ਪਾ ਲਓ।
ਟਿਕਟ ਦੀ ਵਾਰੀ ਆ ਗਈ। ਹੁਣ ਕਹਿੰਦੀ ਟਿਕਟ, ਪੈਸੇ ਤਾਂ ਦੋਨਾਂ ਕੋਲ ਨਹੀਂ ਸੀ, ਇੱਕ ਦੂਜੇ ਦੇ ਮੂੰਹ ਕਰ ਗੁੱਟਰ ਗੁੱਟਰ ਝਾਕਣ। ਭਾਈ ਚੱਲ ਹੁਣ ਟਿਕਟ ਦੀ ਵਾਰੀ, ਕਹਿੰਦੀ ਭਾਈ ਕਟਾ ਟਿਕਟ ਹੈ। ਕਹਿੰਦਾ ਜਾਂ ਤਾਂ ਟਿਕਟ ਨਾ, ਜਾਂ ਤਾਂ ਟਿਕਟ ਕਟਾ ਬੀਬੀ, ਜਾਂ ਤਾਂ ਜੱਫੀ ਪਾ ਬੀਬੀ, ਜਾਂ ਤਾਂ ਟਿਕਟ ਕਟਾ ਬੀਬੀ, ਜਾਂ ਤਾਂ ਜੱਫੀ ਪਾ ਬੀਬੀ, ਜਾਂ ਤਾਂ ਟਿਕਟ ਕਟਾ ਬੀਬੀ, ਜਾਂ ਤਾਂ ਜੱਫੀ ਪਾ ਬੀਬੀ।
ਟਿਕਟ ਕਟਾਉਣੀ ਸੌਖੀ ਐ, ਜੱਫੀ
ਫੇਰ ਭਾਈ ਚੱਲੀ ਐ, ਟਿਕਟ ਕਟਾਉਣੀ ਸੌਖੀ ਐ। ਕਹਿੰਦੀ ਭਾਣੇ ਨੀ ਭਾਬੀ ਐ ਕਰਦੇ ਆ, ਕਹਿੰਦੀ ਭਾਈ ਟਿਕਟ ਤਾਂ ਕਟਾਣੀ ਬਹੁਤ ਹੋ ਗਈ, ਜਦੋਂ ਪੈਸੇ ਨਹੀਂ ਹੈਗੇ। ਕਹਿੰਦੀ ਟਿਕਟ ਕਟਾਉਣੀ ਔਖੀ ਐ, ਜੱਫੀ ਪਾਣੀ ਸੌਖੀ ਐ।
ਆਉਣ ਜਾਣ ਨੂੰ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ ਚੱਕ ਲੋ, ਮਾਮੀ ਨੂੰ ਨਾ ਡੱਕ ਚੋਰੀ।
ਜੱਫੀ ਪਾਣੀ ਸੌਖੀ ਐ, ਟਿਕਟ ਕਟਾਉਣੀ ਔਖੀ ਐ, ਜੱਫੀ ਪਾਣੀ ਸੌਖੀ ਐ।
ਆਉਣ ਜਾਣ ਨੂੰ ਨੌ ਦਰਵਾਜ਼ੇ।
ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ ਚੱਕ ਲੋ, ਮਾਮੀ ਨੂੰ
ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ ਚੱਕ।
ਨਾਨਕੇ ਦਾਦਕੇ ਮੁਕਾਬਲਾ।
ਪਾਲਕ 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 ਵੇੜਾ ਮੈਂ ਮੱਲਿਆ, ਮੈਂ ਵੇੜੇ ਦੀ ਮਾਲਕ, ਵੇੜਾ ਮੈਂ ਮੱਲਿਆ,
ਮੈਂ ਵੇੜੇ ਦੀ ਮਾਲਕ, ਵੇੜਾ ਮੈਂ ਮੱਲਿਆ,
ਮੈਂ ਵੇੜੇ ਦੀ ਮਾਲਕ, ਵੇੜਾ ਮੈਂ ਮੱਲਿਆ।
ਰੋਜ਼ ਰੋਜ਼ ਨਹੀਂ ਆਉਣਾ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣਾ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣਾ ਨੀ ਇਹ ਦਿਨ ਸ਼ਗਨਾਂ ਦੇ। ਮਾਮੀ ਮਾਮੇ ਨਾਲ ਲੜ ਕੇ ਹਵੇਲੀਓਂ ਛਾਲ ਮਾਰੇ ਨੀ, ਹੱਥੋਂ ਹੱਥੀ ਬੋਚ ਲੈਣਗੇ ਸਾਡੇ ਜਨਾਲ ਦੇ ਮੁੰਡੇ ਸੋਨੂੰ ਸਾਰੇ, ਨੀ ਹੱਥੋਂ ਹੱਥੀ ਬੋਚ ਲੈਣਗੇ।
ਨਾਈਆਂ ਦੀ ਬੋਤੀ ਤੁਰਦੀ ਜਾਂਦੀ, ਨਾਈਆਂ ਦੀ ਬੋਤੀ ਤੁਰਦੀ ਜਾਂਦੀ, ਕਰਦੀ ਜਾਂਦੀ ਲੇਡੇ ਨੀ ਤੋਰ ਸ਼ਕੀਨਾਂ ਦੀ। ਤੂੰ ਕੀ ਜਾਣਦੀ ਭੇਡੇ ਨੀ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ ਨੀ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ ਨੀ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ ਨੀ ਤੋਰ ਸ਼ਕੀਨਾਂ ਦੀ।
ਮਾਮੀ ਨੇ ਬਰਫੀ ਖਾ ਲਈ, ਲੱਡੂ ਖਾ ਲਏ, ਭਾਜੀ ਫੇਰ ਨਾਲ ਕੋਈ ਨੇ, ਨਾ ਨਾਨਕੀਆਂ ਨੂੰ ਤਾਈਓ ਸ਼ੂਗਰ ਹੋਈ ਨੇ, ਨਾ ਨਾਨਕੀਆਂ ਨੂੰ ਤਾਈਓ ਸ਼ੂਗਰ ਹੋਈ ਨੇ, ਨਾ ਨਾਨਕੀਆਂ ਨੂੰ ਤਾਈਓ ਸ਼ੂਗਰ ਹੋਈ ਨੇ, ਨਾ ਨਾਨਕੀਆਂ ਨੂੰ।
ਅਸੀਂ ਤਾਂ ਆਈਆਂ ਜਿੱਤ ਕੇ, ਛੰਨਾ ਦੇ ਚੂਰੀ ਦਾ ਕੁੱਟ ਕੇ, ਦਾਦਕੀਆਂ ਆਈਆਂ ਹਾਰ ਕੇ, ਛੰਨਾ ਦੇ ਮੱਖੀਆਂ ਦਾ ਮਾਰ ਕੇ।
ਅਸੀਂ ਆਈਆਂ ਵੇ ਗੁਰਜੀਤ ਜਿੱਤ ਕੇ, ਛੰਨਾ ਦਿਓ ਵੇ ਚੂਰੀ ਦਾ ਕੁੱਟ ਕੇ, ਛੰਨਾ ਦਿਓ ਵੇ ਚੂਰੀ ਦਾ ਕੁੱਟ ਕੇ, ਤੇਰੀਆਂ ਗਈਆਂ ਵੇ ਬਾਜੀ ਕੇ, ਛੰਨਾ ਦਿਓ ਵੇ।